ਨਾਮੀ ਫਿਲਮ ਐਨੀਮਲ, ਜਿਸ ਦੇ ਵਿੱਚ ਗਾਇਆ ਗਿਆ ਇੱਕ ਗੀਤ, ਜਿਸ ਦੇ ਨਾਲ ਪੁਰਾਣਾ ਇੱਕ ਜਿਹੜਾ ਕਲਾਕਾਰ ਸੀ ਭੁਪਿੰਦਰ ਬੱਬਲ, ਉਸ ਨੂੰ ਤਾਂ ਮਸ਼ਹੂਰੀ ਮਿਲੀ ਹੀ ਮਿਲੀ ਦੁਬਾਰਾ, ਪਰ ਇਸ ਗੀਤ ਨੂੰ ਲੈ ਕੇ ਵਿਵਾਦ ਐਸਾ ਖੜਾ ਹੋਇਆ ਕਿ ਜਿਸ ਨੇ ਪਹਿਲਾਂ ਗੀਤ ਗਾਇਆ, ਜਿਸ ਨੇ ਇਹ ਦੋਸ਼ ਲਾਏ ਨੇ ਕਿ ਇਸ ਗੀਤ ਦੇ ਵਿੱਚੋਂ ਉਸ ਦੇ ਵੱਲੋਂ ਪਹਿਲਾਂ ਗਾਇਆ ਗਿਆ ਗੀਤ ਵਿੱਚੋਂ ਕੁਝ ਲਾਈਨਾਂ ਚੁਰਾਈਆਂ ਗਈਆਂ ਨੇ ਜਾਂ ਚੋਰੀ ਕੀਤੀਆਂ ਗਈਆਂ ਨੇ, ਤਾਂ ਉਸ ਦੇ ਗਾਣੇ ਦੀ ਰਾਇਲਟੀ ਮੰਗ ਲਈ ਗਈ ਹੈ। ਅੱਠ ਕਰੋੜ ਰੁਪਈਆ ਮੰਗੀ ਗਈ ਹੈ ਰਾਇਲਟੀ ਕਿ ਉਸ ਨੂੰ ਵੀ ਦਿੱਤੀ ਜਾਵੇ, ਕਿਉਂਕਿ ਸਭ ਨੂੰ ਪਤਾ ਹੈ ਕਿ ਐਨੀਮਲ ਫਿਲਮ ਨੇ ਰਿਕਾਰਡ ਤੋੜੇ ਨੇ ਬਿਜ਼ਨਸ ਦੇ ਮਸਲੇ ਵਿੱਚ। ਕਰੋੜਾਂ ਰੁਪਏ ਦਾ ਬਿਜ਼ਨਸ ਹੈ ਜਿਹੜਾ ਐਨੀਮਲ ਫਿਲਮ ਕਰ ਚੁੱਕੀ ਹੈ ਤੇ ਉਸ ਦੇ ਵਿੱਚ ਗੀਤ ਸੀ ਜਿਹੜਾ ਕਾਫੀ ਮਕਬੂਲ ਹੋਇਆ, ਲੋਕਾਂ ਨੇ ਪਸੰਦ ਵੀ ਕੀਤਾ, ਉਸ ਦੀ ਵਜ੍ਹਾ ਕੁਝ ਵੀ ਹੋਵੇ। ਹਾਲਾਂਕਿ ਐਨੀਮਲ ਫਿਲਮ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਫਿਲਮ ਬੜੀ ਹਲਕੀ ਸੀ, ਕੋਈ ਕਹਿ ਰਿਹਾ ਕਿ ਇਸ ਤਰ੍ਹਾਂ ਹੁੰਦਾ ਹੀ ਨਹੀਂ ਔਰ ਸੱਚਾਈ ਤੋਂ ਕੋਹਾਂ ਦੂਰ ਹੈ, ਕੋਈ ਕਹਿ ਰਿਹਾ ਕਿ ਸਿਰਫ ਡਰਾਮਾ ਹੈ, ਕੋਈ ਇਸ ਫਿਲਮ ਨੂੰ ਲੈ ਕੇ ਪੂਰਾ ਐਂਟਰਟੇਨ ਹੋ ਰਿਹਾ। ਕਈ ਤਰ੍ਹਾਂ ਦੀਆਂ ਗੱਲਾਂ ਨੇ, ਪਰ ਰਿਐਲਿਟੀ ਮੰਗੀ ਕਿਸ ਨੇ ਹੈ? ਉਹ ਕਲਾਕਾਰ ਨੇ ਜਿਸ ਨੇ ਕਿਹਾ ਕਿ ਮੈਂ ਪਹਿਲਾਂ ਹੀ ਇਹ ਗੀਤ ਗਾ ਚੁੱਕਾ, ਉਸਨੇ ਅੱਠ ਕਰੋੜ ਰੁਪਈਆ ਮੰਗ ਲਿਆ। ਔਰ ਇਸੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਐਨੀਮਲ ਫਿਲਮ ਦੇ ਇਸ ਗੀਤ ਦੇ ਜ਼ਰੀਏ ਇੱਕ ਲੀਗਲ ਨੋਟਿਸ ਆ ਜਿਹੜਾ ਟੀ ਸੀਰੀਜ਼ ਕੰਪਨੀ ਨੂੰ ਭੇਜ ਦਿੱਤਾ ਗਿਆ ਹੈ। ਪੂਰਾ ਵਿਸਥਾਰ ਦੇ ਨਾਲ ਮਸਲਾ ਕੀ ਹੈ ਦੱਸਦੇ ਹਾਂ। ਦਰਅਸਲ ਪਟਿਆਲਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਪੰਜਾਬੀ ਸਿੰਗਰ ਨੇ ਜਿਹੜੇ ਗੁਰਮੀਤ ਸਿੰਘ ਮੀਤ ਤੇ ਉਹਨਾਂ ਦੇ ਨਾਲ ਕੁਝ ਸੱਜਣ ਸਾਥੀ ਸੀ, ਜਿਨ੍ਹਾਂ ਨੇ ਕੁਝ ਕਾਗਜ਼ ਦਿਖਾਏ, ਜਿਨ੍ਹਾਂ ਨੇ ਕਿਹਾ ਕਿ ਅਸੀਂ ਟੀ ਸੀਰੀਜ਼ ਨੂੰ ਲੀਗਲ ਨੋਟਿਸ ਭੇਜ ਦਿੱਤਾ ਹੈ। ਪੰਜਾਬੀ ਕਲਾਕਾਰ ਹੈ ਗੁਰਮੀਤ ਸਿੰਘ ਮੀਤ, ਜਿਸ ਨੇ ਕਿਹਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਇਹ ਗੀਤ ਗਾਇਆ ਸੀ ਔਰ ਉਸ ਦਾ ਕੁਝ ਪਾਰਟ ਹੈ ਜਿਹੜਾ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਗੀਤ ਹੈ ਜਿਹੜਾ ਅਰਜਨ ਵੈਲੀ, ਉਸ ਨੂੰ ਚੋਰ ਚੋਰੀ ਕਰ ਲਿਆ ਗਿਆ, ਚੁਰਾ ਲਿਆ ਗਿਆ, ਇਸ ਕਰਕੇ ਅੱਠ ਕਰੋੜ ਰੁਪਏ ਦੀ ਰਾਇਲਟੀ ਹੈ ਜਿਹੜੀ ਮੰਗ ਲਈ ਗਈ ਹੈ। ਹਾਲਾਂਕਿ ਗੁਰਮੀਤ ਸਿੰਘ ਮੀਤ ਹੇਅਰ ਦੇ ਇਸ ਨੋਟਿਸ ਭੇਜਣ ਦੇ ਨਾਲ ਕੀ ਕੰਪਨੀ ਝੁਕੇਗੀ, ਕੀ ਵਾਕਿਆ ਇਸ ਦੇ ਵਿੱਚੋਂ ਕੁਝ ਪੈਸੇ ਨੇ ਜਿਹੜੇ ਮੰਗੇ ਗਏ ਨੇ, ਜਿਹੜਾ ਦਾਅਵਾ ਕੀਤਾ ਗਿਆ ਉਹ ਦਿੱਤੇ ਜਾਣਗੇ, ਅਦਾਲਤ ਇਸ ਦਾ ਕੀ ਨਿਪਟਾਰਾ ਕਰੇਗੀ, ਬਾਅਦ ਦੀਆਂ ਗੱਲਾਂ ਨੇ। ਪਰ ਸੋਸ਼ਲ ਮੀਡੀਆ ਤੇ ਲੈ ਕੇ ਇਸ ਦੀ ਚਰਚਾ ਛਿੜੀ ਹੋਈ ਹੈ। ਕੋਈ ਗੁਰਮੀਤ ਸਿੰਘ ਮੀਤ ਦੇ ਹੱਕ ਵਿੱਚ ਬੋਲ ਰਿਹਾ ਕਿ ਵਾਕਿਆ ਹੀ, ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੇਕਰ ਉਹ ਗਾਣਾ ਗਾ ਸਕਦਾ ਹੈ ਔਰ ਉਸ ਨੂੰ ਉਸ ਦੇ ਜਿਹੜੇ ਬਣਦਾ ਮਾਣ ਸਤਿਕਾਰ ਹੈ ਜਾਂ ਪੈਸੇ ਨੇ ਜਿਹੜੇ ਉਹ ਮਿਲਣੇ ਚਾਹੀਦੇ ਨੇ, ਕਿਉਂਕਿ ਇਸ ਗੀਤ ਉਹੀ ਹੈ ਜਿਹੜਾ ਕਿ ਪਹਿਲਾਂ ਬੋਲ ਬੋਲੇ ਗਏ, ਗਾਏ ਗਏ, ਫਿਲਮਾਏ ਗਏ, ਉਹੀ ਚੋਰੀ ਕੀਤੇ ਗਏ ਨੇ। ਤਾਂ ਇਸ ਹਿਸਾਬ ਦੇ ਨਾਲ ਕੋਈ ਉਸ ਦੇ ਹੱਕ ਵਿੱਚ ਬੋਲ ਰਿਹਾ, ਕੋਈ ਕਹਿ ਰਿਹਾ ਕਿ ਨਹੀਂ, ਇਹਨਾਂ ਦੀ ਆਵਾਜ਼ ਵਿੱਚ ਜਾਂ ਇਹਨਾਂ ਦੀ ਕਲਾਕਾਰੀ 'ਚ ਜੇ ਦਮ ਹੁੰਦਾ ਤੇ ਦੋ ਹਜ਼ਾਰ ਪੰਦਰਾਂ ਵਿੱਚ ਇਹ ਗੀਤ ਇੰਨਾ ਮਕਬੂਲ ਕਿਉਂ ਨਾ ਹੋਇਆ, ਅਰਜਨ ਵੈਲੀ ਇਸੇ ਫਿਲਮ ਦੇ ਦੌਰਾਨ ਹੀ ਕਿਉਂ ਹੋਇਆ, ਕੀ ਇਹ ਬਾਲੀਵੁੱਡ ਨੇ ਲਿਆ ਸੀ ਇਸ ਕਰਕੇ ਜਾਂ ਵਜ੍ਹਾ ਕੋਈ ਹੋਰ ਹੈ? ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਨੇ। ਪਰ ਰਣਬੀਰ ਕਪੂਰ, ਬੌਬੀ ਦਿਓਲ ਦੀ ਇਹ ਮਸ਼ਹੂਰ ਤੇ ਹਿੱਟ ਹੋਈ ਸੁਪਰ ਹਿੱਟ ਫਿਲਮ ਹੈ ਜਿਹੜੀ ਐਨੀਮਲ, ਇਸ ਦਾ ਚਰਚਿਤ ਗੀਤ ਅਰਜਨ ਵੈਲੀ ਨੂੰ ਲੈ ਕੇ ਲੀਗਲ ਨੋਟਿਸ ਜਾਰੀ ਕੀਤਾ ਗਿਆ। ਪਟਿਆਲਾ ਦੇ ਵਿੱਚ ਬੇਸਡ ਜਿਹੜੇ ਸਿੰਗਰ ਨੇ ਗੁਰਮੀਤ ਸਿੰਘ ਮੀਤ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਕਿ ਗਾਣਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਵੱਲੋਂ ਪਹਿਲਾਂ ਹੀ ਗਾਇਆ ਜਾ ਚੁੱਕਾ ਹੈ। ਇਸ ਨੂੰ ਲਿਖਿਆ ਕਿਸ ਨੇ ਸੀ? ਦੇਵ ਥਰੀਕੇ ਵਾਲਾ।
ਜਿਹੜੇ ਬਹੁਤ ਹੀ ਮਸ਼ਹੂਰ ਗੀਤਕਾਰ ਹੋਏ ਨੇ ਦੇਵ ਥਰੀਕੇ ਵਾਲਾ, ਉਹਨਾਂ ਨੇ ਲਿਖਿਆ ਸੀ ਔਰ ਉਹਨਾਂ ਨੇ ਆਪਣੀ ਐਲਬਮ ਬੁਰੀ ਹੁੰਦੀਆਂ ਉਸ ਦੇ ਵਿੱਚ ਰਿਲੀਜ਼ ਕੀਤਾ ਸੀ ਔਰ ਇਸ ਗਾਣੇ ਦੇ ਕੁਝ ਅੰਸ਼ ਤੋੜ ਮਰੋੜ ਕੇ ਟੀ ਸੀਰੀਜ਼ ਕੰਪਨੀ ਨੇ ਫਿਲਮ ਐਨੀਮਲ ਦੇ ਵਿੱਚ ਇਸਤੇਮਾਲ ਕੀਤੇ ਨੇ। ਐਨੀਮਲ ਫਿਲਮ ਦੇ ਲਈ ਇਹ Song ਹੈ ਜਿਹੜਾ, ਇਹ ਗਾਇ ਗੀਤ ਹੈ, ਉਹ ਭੁਪਿੰਦਰ ਬੱਬਲ ਨੇ ਗਾਇਆ। ਉਹ ਵੀ ਜਿਹੜੇ ਕਲਾਕਾਰ ਨੇ, ਹਾਲਾਂਕਿ ਪੁਰਾਣੇ ਤਾਂ ਸਾਰੇ ਜਾਣਦੇ ਹੋਣਗੇ, ਦਰਸ਼ਕਾਂ ਵਿੱਚੋਂ, ਸਰੋਤਿਆਂ ਵਿੱਚੋਂ ਵੀ, ਪੁਰਾਣੇ ਕਲਾਕਾਰਾਂ ਦੇ ਵੀ ਉਹ ਸਾਥੀ ਨੇ, ਪਰ ਨਵੀਂ ਪੀੜ੍ਹੀ ਨੂੰ ਲੈ ਕੇ ਉਹਨਾਂ ਦਾ ਪਹਿਲੀ ਵਾਰੀ ਫੇਰ ਤੋਂ ਪਛਾਣ ਬਣੀ ਹੈ। ਪਹਿਲਾਂ ਇੰਨਾ ਨਹੀਂ ਸੀ ਜਾਣਦੇ ਭੁਪਿੰਦਰ ਬੱਬਲ ਨੂੰ ਜਿੰਨਾ ਐਨੀਮਲ ਫਿਲਮ ਜਾਂ ਇਸ Song ਦੇ ਆਉਣ ਤੋਂ ਬਾਅਦ ਜਾਣਨ ਲੱਗੇ ਨੇ, ਗੀਤ ਦੇ ਆਉਣ ਤੋਂ ਬਾਅਦ ਜਾਣਨ ਲੱਗੇ ਨੇ। ਗੁਰਮੀਤ ਸਿੰਘ ਮੀਤ ਨੇ ਕਿਹਾ ਕਿ ਉਹਨਾਂ ਦੇ ਗਾਣੇ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਹੀ ਜਿਹੜਾ ਇਹ ਗਾਣੇ ਨੂੰ ਇਸਤੇਮਾਲ ਕੀਤਾ ਗਿਆ, ਇਸੇ ਕਰਕੇ ਟੀ ਸੀਰੀਜ਼ ਕੰਪਨੀ ਤੇ ਗਾਇਕ ਭੁਪਿੰਦਰ ਬੱਬਲ ਨੂੰ ਲੀਗਲ ਨੋਟਿਸ ਆ ਜਿਹੜਾ ਭੇਜ ਦਿੱਤਾ ਗਿਆ। ਹੁਣ ਕਾਨੂੰਨੀ ਟੀਮਾਂ ਇਸ ਦੇ ਉੱਤੇ ਦੇਖਦੀਆਂ ਕਿ ਕਿਸ ਦਾ ਪੱਖ ਹਾਵੀ ਹੁੰਦਾ ਹੈ, ਕੀ ਇਸ ਦੇ ਵਿੱਚ ਜਿਹੜਾ ਦਾਅਵਾ ਕੀਤਾ ਗਿਆ ਗੁਰਮੀਤ ਸਿੰਘ ਮੀਤ ਵੱਲੋਂ ਉਹਨਾਂ ਨੂੰ ਇਸ ਦੀ ਰਾਇਲਟੀ ਮਿਲਦੀ ਹੈ ਜਾਂ ਫਿਰ ਉਹ ਸਿਰਫ ਰੌਲਾ ਹੀ ਪਾ ਸਕਣਗੇ ਇਸ ਮਸਲੇ ਦੇ ਉੱਤੇ, ਉਹਨਾਂ ਦੇ ਹੱਥ ਕੁਝ ਨਹੀਂ ਲੱਗੇਗਾ। ਸੰਕੀਤ ਜਿਹੜੀ ਕੰਪਨੀ ਹੈ ਕੇ ਐਂਟਰਟੇਨਰਸ ਦੇ ਮਾਲਕ ਗੁਰਧਿਆਨ ਸਿੰਘ ਖਰੋੜ ਸਿਉਣਾ, ਉਸ ਦੇ ਪਾਰਟਨਰ ਭੁਪਿੰਦਰ ਸਿੰਘ ਬਾਰਨ ਤੇ ਮਿਊਜ਼ਿਕ ਡਾਇਰੈਕਟਰ ਨੇ ਜਿਹੜੇ ਮਨੂ ਰਿਸ਼ੀ, ਉਹ ਵੀ ਮੌਜੂਦ ਸੀ ਨਾਲ ਉਹਨਾਂ ਦੇ। ਗੁਰਮੀਤ ਸਿੰਘ ਨੇ ਦਾਅਵਾ ਕੀਤਾ ਕਿ ਲੀਗਲ ਨੋਟਿਸ ਅਸੀਂ ਭੇਜ ਦਿੱਤਾ ਹੈ। ਟੀ ਸੀਰੀਜ਼ ਕੰਪਨੀ ਤੋਂ ਐਨੀਮਲ ਫਿਲਮ ਦੇ ਇਸ ਗਾਣੇ ਨੂੰ ਤੁਰੰਤ ਹਟਾਉਣ ਦੇ ਨਾਲ ਨਾਲ ਸੋਸ਼ਲ ਮੀਡੀਆ ਤੋਂ ਵੀ ਇਸ ਗਾਣੇ ਦੀ ਹਟਾਉਣ ਦੀ ਡਿਮਾਂਡ ਕੀਤੀ ਗਈ ਹੈ ਤੇ ਨਾਲ ਹੀ ਅੱਠ ਕਰੋੜ ਰੁਪਏ ਬਤੌਰ ਰਾਇਲਟੀ ਦੇ ਟੀ ਸੀਰੀਜ਼ ਕੰਪਨੀ ਤੋਂ ਮੰਗੇ ਗਏ ਨੇ। ਇਸ ਮਾਮਲੇ 'ਚ ਪਟਿਆਲਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਗੁਰਮੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ, ਮਿਊਜ਼ਿਕ ਕੰਪਨੀ ਦੇ ਮੈਂਬਰਾਂ ਨੇ ਕਿਹਾ ਕਿ ਗਾਣੇ ਦੀ ਚੋਰੀ ਨੂੰ ਲੈ ਕੇ ਟੀ ਸੀਰੀਜ਼ ਕੰਪਨੀ ਨੂੰ ਲੀਗਲ ਨੋਟਿਸ ਵੀ ਭੇਜ ਦਿੱਤਾ ਗਿਆ ਤੇ ਨਾਲ ਹੀ ਕਾਪੀਰਾਈਟ ਐਕਟ ਦੇ ਉਲੰਘਣ ਨੂੰ ਲੈ ਕੇ ਪਟਿਆਲਾ ਪੁਲਿਸ ਨੂੰ ਲਿਖਤੀ ਰੂਪ 'ਚ ਸ਼ਿਕਾਇਤ ਵੀ ਦੇ ਦਿੱਤੀ ਗਈ ਹੈ। ਦੇਖਦੇ ਹਾਂ ਕਿ ਇਸ ਮਸਲੇ ਦੇ ਉੱਤੇ ਅੱਗੇ ਗੱਲ ਕੀ ਤੁਰਦੀ ਹੈ, ਕਾਨੂੰਨੀ ਪੱਖ ਦੇ ਪੱਖੋਂ ਕੌਣ ਹਾਵੀ ਹੁੰਦਾ ਹੈ, ਕੌਣ ਭਾਰੀ ਹੁੰਦਾ ਹੈ। ਪਰ ਗੁਰਮੀਤ ਸਿੰਘ ਨੇ ਕਿਹਾ ਕਿ ਗਾਇਕ ਭੁਪਿੰਦਰ ਬੱਬਲ ਨੇ ਖੁਦ ਇਸ ਗੀਤ ਦੇ ਨੂੰ ਆਪਣਾ ਨਿਰਮਾਤਾ ਦੱਸਿਆ ਕਿ ਉਹਨਾਂ ਨੇ ਇਸ ਨੂੰ ਜਿਹੜਾ ਬਣਾਇਆ ਗੀਤ ਨੂੰ, ਜਦ ਕਿ ਸੱਚਾਈ ਇਸ ਦੀ ਹੋਰ ਹੈ। Song ਗੀਤਕਾਰ ਦੇਵ ਥਰੀਕੇ ਵਾਲੇ ਨੇ ਲਿਖਿਆ ਸੀ, ਉਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਦੀ ਰਿਕਾਰਡਿੰਗ ਲੁਧਿਆਣਾ ਸਟੂਡੀਓ ਦੇ ਵਿੱਚ ਕੀਤੀ ਸੀ। ਔਰ ਐਸਪੀ ਨੇ ਕਿਹਾ ਕਿ ਸ਼ਿਕਾਇਤ ਮਿਲੀ ਹੈ। ਪਟਿਆਲਾ ਦੇ ਐਸਪੀ ਸਿਟੀ ਮੁਹੰਮਦ ਸਰਫਰਾਜ਼ ਆਲਮ ਨੇ ਕਿਹਾ ਕਿ ਪੁਲਿਸ ਨੂੰ ਕਾਪੀਰਾਈਟ ਐਕਟ ਦੇ ਉਲੰਘਣ ਨਾਲ ਜੁੜੀ ਇੱਕ ਸ਼ਿਕਾਇਤ ਜ਼ਰੂਰ ਮਿਲੀ ਹੈ, ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਇਸ ਮਸਲੇ ਵਿੱਚ ਜੇਕਰ ਲੱਗਿਆ ਕਿਤੇ ਕੋਈ ਕਾਰਵਾਈ ਕਰਨੀ ਬਣਦੀ ਹੈ ਤੇ ਜ਼ਰੂਰ ਕਾਨੂੰਨ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਜਾਵੇਗੀ। ਹੁਣ ਅਰਜਨ ਵੈਲੀ ਸੋਸ਼ਲ ਮੀਡੀਆ ਤੇ ਇੱਕ ਅਜਿਹਾ ਸ਼ਬਦ ਜਿਹੜਾ ਪਪੂਲਰ ਹੋ ਗਿਆ, ਅਰਜਨ ਵੈਲੀ ਨੂੰ ਵੀ ਕਈ ਨਾਮੀ ਹਸਤੀਆਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇੱਕ ਧਿਰ ਜਿਹੜੀ ਸਿਆਣਪ ਦੇ ਨਾਲ ਇਸ ਦੇ ਉੱਤੇ ਬੋਲ ਰਹੀ ਹੈ, ਉਹ ਇਹ ਕਹਿ ਰਹੀ ਹੈ ਕਿ ਅਰਜਨ ਵੈਲੀ ਕਿਸੇ ਅਜਿਹੇ ਕਿਰਦਾਰ ਨਾਲ ਨਹੀਂ ਸੀ ਜਿਹੜਾ ਕਿ ਹਰੀ ਸਿੰਘ ਨਲੂਏ ਦੇ ਕੋਈ ਪੁੱਤਰ ਨਾਲ ਜੋੜ ਰਿਹਾ, ਕਿਸੇ ਨੂੰ ਕਿਸੇ ਨਾਲ ਜੋੜ ਰਿਹਾ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਇਸ ਤਰ੍ਹਾਂ ਦੇ ਵੈਲੀ ਜਾਂ ਇਸ ਤਰ੍ਹਾਂ ਦੇ ਜਿਹੜੇ ਲੋਕ ਸੀ, ਉਹ ਪਹਿਲਾਂ ਪਿੰਡ ਜਾਂ ਇੱਕ ਇਲਾਕਿਆਂ ਦੇ ਵਿੱਚ ਪਾਏ ਜਾਂਦੇ ਸੀ। ਉਹਨਾਂ ਦੇ ਵਿੱਚੋਂ ਇੱਕ ਲੋਕ ਗੀਤਾਂ ਵਿੱਚੋਂ ਜਾਂ ਲੋਕ ਬੋਲੀਆਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ। ਹਾਲਾਂਕਿ ਦੇਵ ਥਰੀਕੇ ਵਾਲੇ ਨੇ ਇਸ ਨੂੰ ਇਸ ਦਾ ਮੂੰਹ ਮੁਹਾਂਦਰਾ ਬਣਾ ਦਿੱਤਾ, ਜਿਸ ਕਰਕੇ ਗੁਰਮੀਤ ਸਿੰਘ ਮੀਤ ਨੇ ਗਾਣਾ ਦੋ ਹਜ਼ਾਰ ਪੰਦਰਾਂ ਚ ਗਾਇਆ, ਫਿਰ ਹੁਣ ਭੁਪਿੰਦਰ ਬੱਬਲ ਨੇ ਗਾਇਆ। ਕੁਝ ਲੋਕ ਭੁਪਿੰਦਰ ਬੱਬਲ ਦੇ ਹੱਕ 'ਚ ਬੋਲ ਰਹੇ ਨੇ, ਕੁਝ ਗੁਰਮੀਤ ਸਿੰਘ ਮੀਤ ਦੇ ਹੱਕ 'ਚ ਬੋਲ ਰਹੇ ਨੇ। ਤੁਹਾਡਾ ਕੀ ਮੰਨਣਾ ਹੈ ਕਿ ਇਸ ਮਸਲੇ ਵਿੱਚ ਜਿਹੜਾ ਲੀਗਲ ਨੋਟਿਸ ਹੁਣ ਭੇਜ ਦਿੱਤਾ ਗਿਆ, ਇਸ ਦੇ ਨਾਲ ਗੁਰਮੀਤ ਸਿੰਘ ਮੀਤ ਜਿਹੜਾ ਆਪਣਾ ਦਾਅਵਾ ਕਰ ਰਹੇ ਨੇ ਪੇਸ਼, ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਰਾਇਲਟੀ ਦੇਣੀ ਬਣਦੀ ਹੈ, ਕਿਉਂਕਿ ਉਹਨੇ ਅੱਠ ਕਰੋੜ ਦੀ ਮੰਗ ਕੀਤੀ ਹੈ, ਕਿਉਂਕਿ ਫਿਲਮ ਦਾ ਵੀ ਬਿਜ਼ਨਸ ਬਹੁਤ ਵੱਡਾ ਹੋਇਆ, ਗੀਤ ਵੀ ਬਹੁਤ ਹਿੱਟ ਹੋਇਆ। ਇੱਕ ਕਾਰਨ ਇਹ ਵੀ ਮੰਨਿਆ ਜਾ ਰਿਹਾ ਕਿ ਇਸ ਫਿਲਮ ਦੀ ਜਿਹੜੀ ਪੌਪ ਜਿਹੜੀ ਪਪੂਲਰ ਹੋਈ ਹੈ, ਇੰਨੀ ਹਿੱਟ ਹੋਈ ਹੈ, ਸੁਪਰ ਹਿੱਟ ਹੋਈ ਹੈ, ਉਸ ਦਾ ਕਾਰਨ ਇਹ ਗੀਤ ਅਰਜਨ ਵੈਲੀ ਵੀ ਹੈ। ਇਸੇ ਕਰਕੇ ਰੌਲੇ ਪੈ ਰਹੇ ਨੇ। ਪਰ ਕਾਨੂੰਨੀ ਪੱਖ ਇਸ ਦਾ ਕੀ ਸਾਹਮਣੇ ਨਿਕਲ ਕੇ ਆਉਂਦਾ, ਇਸ ਨਾਲ ਜੁੜਿਆ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।